ਦੀ ਚੋਰੀ ਹੋਈ ਸੀ, ਉਸ ਪਿੰਡ 'ਚੋਂ ਹੋਈ ਸੀ, ਆਪਣੇ ਗੰਢੂਆਂ ਪਿੰਡ ਦੇ ਵਿੱਚੋਂ ਹੀ ਚੋਰੀ ਹੋਈ ਸੀ।
ਠੀਕ ਹੈ।
ਤੇ ਉਹ ਬੰਦਾ ਉਹ ਤਾਰ ਮਚਾ ਕੇ ਜਿਹੜਾ ਉਹਦਾ ਤਾਂਬਾ ਸੀ ਉਹ ਕੱਢ ਕੇ ਲੈ ਕੇ ਸ਼ਹਿਰ ਵੇਚਣ ਲਈ ਚਲਾ ਗਿਆ ਉਹ।
ਠੀਕ ਹੈ।
ਤੇ ਬਾਕੀ ਆਹ ਸ਼ਰਟ ਆ ਉਹ ਬੰਦੇ ਦੀ।
ਇਹ ਇੱਥੋਂ ਮਿਲੀ ਹੈ।
ਸੀਸੀਟੀਵੀ ਦੇ ਵਿੱਚ।
ਠੀਕ ਹੈ।
12:30 ਵਜੇ ਇਹ ਸਾਡੇ ਪਿੰਡੋਂ ਤਾਰ ਵੱਢ ਕੇ ਲੈ ਗਏ ਬਈ, ਜਦੋਂ ਅਸੀਂ ਆ ਕੇ ਦੇਖਿਆ।
ਠੀਕ ਹੈ।
ਫਿਰ ਅਸੀਂ 4-5 ਦਿਨ ਤਾਂ ਗੁਪਤੋ ਗੁਪਤੀ ਪਤਾ ਕਰਿਆ ਕਿ ਜੇ ਕਿਸੇ ਹਿਸਾਬ ਨਾਲ ਪਤਾ।
ਹਾਂ ਵੀਰੇ, ਆ ਦੇਖੋ।
ਆਹ ਦੋਸਤੋ ਦੇਖ ਸਕਦੇ ਹੋਗੇ, ਇਹੀ ਬੰਦਾ ਇਹੀ ਇਹਨਾਂ ਦੇ ਪਿੰਡ ਚੋਰੀ ਕਰਕੇ, ਆਹ ਦੇਖੋ, ਆਹ ਪੰਡ ਰੱਖ ਰੱਖੀ ਆ ਬਈ ਵਿਚਾਲੇ ਕੇਬਲਾਂ ਦੀ। ਰਾਤ ਵੀ ਚੋਰੀ ਹੋਈਆਂ ਨੇਗੀਆਂ। ਤੇ ਬਈ ਅੱਜ ਕੀ ਘਟਨਾ ਹੋਈ ਹੈ ਇੱਥੇ ਪਿੰਡ ਗੰਢੂਆਂ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਵਿੱਚ?
ਬਈ ਸਾਡੇ ਨਾ 4-5 ਦਿਨ ਹੋ ਗਏ, ਚੋਰੀ ਕਰਕੇ ਲੈ ਗਏ ਸੀ ਤਾਰਾਂ।
ਠੀਕ ਹੈ।
ਮੈਂ ਡਰਾਈਵਰੀ ਲੈਣ ਵਗ ਗਿਆ ਨਵੀਂ।
ਠੀਕ ਹੈ।
ਤਾਰ ਸੀਗੀ 340 ਫੁੱਟ, ਕੱਢ ਕੇ ਅਸੀਂ ਬਾਹਰ ਰੱਖ ਗਏ ਬਈ।
ਠੀਕ ਹੈ।
ਅਸੀਂ ਗਏ ਹੋਏ ਸੀ ਬਈ ਹਾਂ, ਦਿਨੇ।
ਦਿਨੇ, ਦਿਨੇ? ਠੀਕ ਹੈ।
12:30 ਵਜੇ ਇਹ ਸਾਡੇ ਪਿੰਡੋਂ ਤਾਰ ਵੱਢ ਕੇ ਲੈ ਗਏ ਬਈ, ਜਦੋਂ ਅਸੀਂ ਆ ਕੇ ਦੇਖਿਆ।
ਠੀਕ ਹੈ।
ਫਿਰ ਅਸੀਂ 4-5 ਦਿਨ ਤਾਂ ਗੁਪਤੋ ਗੁਪਤੀ ਪਤਾ ਕਰਿਆ ਕਿ ਜੇ ਕਿਸੇ ਹਿਸਾਬ ਨਾਲ ਪਤਾ ਲੱਗ ਜੇ। ਫਿਰ ਅਸੀਂ ਨੇ ਸੋਸ਼ਲ ਮੀਡੀਆ ਤੇ ਪਾਇਆ ਬਈ।
ਠੀਕ ਹੈ।
ਸੋਸ਼ਲ ਮੀਡੀਆ ਤੇ ਪਾਉਣ ਤੋਂ ਬਾਅਦ ਜਗਵਿੰਦਰ ਪੰਜਾਬ ਪੁਲਿਸ ਉਹ ਮੁੰਡੇ ਨੇ ਵੀ ਪਾਇਆ।
ਠੀਕ ਹੈ।
ਉਦੋਂ ਬਾਅਦ ਚ ਸਾਨੂੰ ਕਿਸੇ ਨੇ ਸੀਆਈਡੀ ਦਿੱਤੀ ਉਰੋਂ।
ਠੀਕ ਹੈ।
ਕਿ ਅੱਗ ਮੱਚਣ ਲੱਗ ਰਹੀ ਹੈ ਇਸ ਟਾਈਮ, ਤੁਸੀਂ ਆ ਜਾਓ। ਅਸੀਂ ਬਈ 5 ਮਿੰਟਾਂ 'ਚ ਹੀ ਆ ਗਏ, ਉਹ ਬੰਦੇ ਲੰਘ ਗਏ।
ਠੀਕ ਹੈ।
ਇਹ ਬੰਦੇ ਮੌਕੇ ਤੇ ਅੰਦਰ ਬੈਠ ਕੇ ਨਸ਼ਾ ਕਰਨ ਲੱਗ ਰਹੇ ਸੀ ਨਾਲੇ।
ਠੀਕ ਹੈ।
ਪਹਿਲਾਂ ਤਾਂ ਇਹ ਮੰਨਦੇ ਨਹੀਂ ਸੀ, ਇਹ ਕਹਿੰਦੇ ਉਰੇ ਤਾਰ ਮਚਾਈਏ। ਜਦੋਂ ਅਸੀਂ ਉਹ ਰੇੜੀ ਪਰਾਂ ਕਰਕੇ ਟੋਆ ਪੱਟਿਆ, ਉਹਦੇ ਤਾਰ ਗਰਮ ਅੱਗ ਮੱਚੀ ਹੋਈ ਹੈ।
ਠੀਕ ਹੈ।
ਲੋਕ ਇਹ ਤੋਂ ਬਾਅਦ ਚ ਇਕੱਠੇ ਕਰ ਲਏ, ਪੰਚਾਇਤ ਬੁਲਾ ਲਈ। ਹੁਣ ਦੋ ਤਿੰਨ ਦਾ ਮੰਜੇ ਮਿਲ ਗਏ ਬਈ ਲੋਕਾਂ ਦੇ।
ਠੀਕ ਹੈ।
ਇੱਕ ਦੀ ਹਲੀਰੀ, ਕਿਸੇ ਦੀ ਬਈ ਪਤੀਲੀ, ਕਿਸੇ ਦਾ ਗੇਟ, ਬਈ ਚੋਰੀਆਂ ਕਰੀਆਂ ਨੇ।
ਠੀਕ ਹੈ। ਠੀਕ ਹੈ, ਅੱਡਾ ਬਣਾ ਰੱਖੇ ਸੀ ਇੱਥੇ ਚੋਰਾਂ ਨੇ।
ਚੋਰਾਂ ਨੇ ਅੱਡਾ ਬਣਾ ਰੱਖਿਆ ਬਈ।
ਠੀਕ ਹੈ। ਤੇ
ਨਸ਼ਾ ਕਰਦੇ ਨੇ, ਬਾਹਰੋਂ ਕੁੰਡਾ ਡਾ ਕੇ ਰੱਖਦੇ ਨੇ।
ਜਦੋਂ ਭੱਜਣ ਲੱਗਿਆ ਫੜ ਲਿਆ ਸੀ।
ਠੀਕ ਹੈ।
ਬੰਦੇ ਵੀ ਆਏ ਨੇ ਜਿਨ੍ਹਾਂ ਨੇ ਚੋਰੀਆਂ ਹੋਈਆਂ ਤਾਰਾਂ।
ਹਾਂ, ਗੰਢੂਆਂ ਪਿੰਡ ਦੇ ਵੀ ਬੰਦੇ ਨੇ ਚੋਰੀਆਂ ਹੋਈਆਂ ਨੇ, ਉਹ ਉਰੇ ਬੰਦੇ ਸਾਰੇ ਆਏ ਹੋਏ ਨੇ ਬਈ।
7-8 ਜਣੇ ਹੈਗੇ ਨੇ।
ਠੀਕ ਹੈ।
ਜਦੋਂ ਅਸੀਂ ਉਰੇ ਆਏ, ਇਹ ਭੱਜਣ ਲੱਗੇ। ਇਧਰਲੀ ਸਾਈਡ ਤਾਂ ਬਈ ਟੋਬਾ ਸੀਗਾ, ਤੁਸੀਂ ਦੇਖ ਸਕਦੇ ਹੋ।
ਠੀਕ ਹੈ। ਠੀਕ ਹੈ।
ਇਧਰਲੀ ਸਾਈਡ ਸਾਡੇ ਬੰਦੇ ਹੋ ਗਏ, ਉਧਰਲੀ ਸਾਈਡ ਬੰਦੇ ਆ ਗਏ।
ਠੀਕ ਹੈ।
ਫਿਰ ਇਹਨਾਂ ਨੂੰ ਪਤਾ ਲੱਗਾ ਕਿ ਹੁਣ ਤਾਂ ਫਿਰ ਤਾਂ ਕਹਿੰਦੇ ਬਈ ਅਸੀਂ ਤਾਂ ਹੈ ਨਹੀਂ ਵਿੱਚ।
ਠੀਕ ਹੈ, ਬੰਦੇ ਸਿਆਣੇ ਗਏ ਵਿੱਚ?
ਹਾਂ ਬਈ, ਵਿੱਚ ਸ਼ਰਟ ਪਈ ਆ। ਅਸੀਂ ਆਉਣ ਸਾਰ ਦੱਸਤਾ ਸੀਗਾ ਇਹਨਾਂ ਨੂੰ।
ਆਹ ਨੰਬਰ
ਠੀਕ ਹੈ।
ਬਈ 1434 ਜਾਂ 1484 ਨੰਬਰ ਮੋਟਰਸਾਈਕਲ ਹੋਊਗਾ ਸਿਟੀ
ਇਹਨਾਂ ਨੂੰ ਜਿਹੜੀ ਸ਼ੱਕ ਦੀ ਨੰਬਰ ਦੀ, ਉਹ ਸ਼ੱਕ ਇਹਨਾਂ ਦਾ ਕਲੀਅਰ ਹੋ ਗਿਆ, 1434 ਜਾਂ 1484।
ਠੀਕ ਹੈ।
ਦੂਜੀ ਗੱਲ, ਜਿਹੜਾ ਇੱਕ ਮਾਸਟਰਮਾਈਂਡ ਆ ਇਹਨਾਂ ਦਾ ਮੇਨ ਹੈ, ਉਹ ਬੰਦਾ ਫਰਾਰ ਹੈ ਹਜੇ।
ਠੀਕ ਹੈ।
ਉਹ ਬੰਦਾ ਜਿਹੜਾ ਤਾਰ ਇਹਨਾਂ ਦੀ ਚੋਰੀ ਹੋਈ ਸੀ, ਉਸ ਪਿੰਡ 'ਚੋਂ ਹੋਈ ਸੀ, ਆਪਣੇ ਗੰਢੂਆਂ ਪਿੰਡ ਦੇ ਵਿੱਚੋਂ ਹੀ ਚੋਰੀ ਹੋਈ ਸੀ।
ਠੀਕ ਹੈ।
ਤੇ ਉਹ ਬੰਦਾ ਉਹ ਤਾਰ ਮਚਾ ਕੇ ਜਿਹੜਾ ਉਹਦਾ ਤਾਂਬਾ ਸੀ ਉਹ ਕੱਢ ਕੇ ਲੈ ਕੇ ਸ਼ਹਿਰ ਵੇਚਣ ਲਈ ਚਲਾ ਗਿਆ ਉਹ।
ਠੀਕ ਹੈ।
ਤੇ ਬਾਕੀ ਆਹ ਸ਼ਰਟ ਆ ਉਹ ਬੰਦੇ ਦੀ।
ਇਹ ਇੱਥੋਂ ਮਿਲੀ ਹੈ।
ਸੀਸੀਟੀਵੀ ਦੇ ਵਿੱਚ ਜਿਹੜੀ ਆਈ ਉਹ ਸ਼ਰਟ ਪਾਈ ਹੋਈ ਆਈ ਹੈ।
ਠੀਕ ਹੈ।
ਤੇ ਬਾਕੀ ਪਿੰਡ ਦੇ ਜੇ ਸਾਡੇ ਪਿੰਡ ਦੇ ਬੰਦਿਆਂ ਦਾ ਜਿਹੜਾ ਹੋਰ ਸਮਾਨ ਚੋਰੀ ਹੋਇਆ ਸੀ, ਜਿਵੇਂ ਕਿ ਆਪਣਾ ਹਲੀ ਹੋ ਗਈ, ਇੱਕ ਮੰਜਾ ਹੋ ਗਿਆ, ਖੇਤ ਕੋਠੇ ਵਾਲੀ ਪਤੀਲੀ ਹੋ ਗਈ, ਕਿਸੇ ਦੀ ਅਲਮਾਰੀ ਪੱਟੀ ਹੋਈ, ਉਹ ਸਾਰੀਆਂ ਇਹਦੇ ਕੋਲੋਂ ਮਿਲੀਆਂ ਨੇ ਬਾਈ।
ਠੀਕ ਹੈ।
ਆਹ ਸ਼ਰਟ ਹੈ, ਇਹ ਨਾਲ ਸ਼ਰਟ ਮੈਚ ਕਰਦੀ ਹੈ।
ਠੀਕ ਹੈ, ਇਸੇ ਮੋਟਰਸਾਈਕਲ ਤੇ ਇਹੀ ਨੰਬਰ ਪਲੇਟਾਂ ਲੱਗੀਆਂ ਹੋਈਆਂ ਤੀਆਂ। ਠੀਕ ਹੈ।
ਇਹ ਨਵੀਆਂ ਉਹਨੇ ਅਲੱਗ ਤੋਂ ਕਰਾ ਕੇ ਰੱਖੀਆਂ ਨੇ ਵੀ ਜੇ ਕਿਸੇ ਨੂੰ ਮੈਂ ਫਸ ਵੀ ਗਿਆ ਘਰੇ ਆ ਕੇ ਦੁਬਾਰੇ ਹੋਰ ਨਵੀਆਂ ਲਾ।
ਇਹ ਨਾਲੇ ਹੋਰ ਆ ਬਈ, ਅਸੀਂ ਕਹਿੰਦੇ ਮੁੰਡੇ ਨੇ ਚੈੱਕ ਕਰਿਆ ਇਹ।
ਠੀਕ ਹੈ।
ਮੋਟਰਸਾਈਕਲ ਇਹਨਾਂ ਕੋਲ ਸਿਟੀ 100 ਆ।
ਠੀਕ ਹੈ।
ਨੰਬਰ ਇਹ ਪਲਟੀਨੇ ਦੇ, ਨੰਬਰ ਇਹ ਪਲਟੀਨੇ ਪਰ ਮੋਟਰਸਾਈਕਲ ਆ ਕਿਸੇ ਦਾ।
ਅੱਛਾ।
ਤੇ ਇਹਦੇ ਕੋਲੇ ਸਿਟੀ 100 ਮੋਟਰਸਾਈਕਲ ਆ ਬੰਦੇ ਕੋਲੇ।
ਜਾਲੀ ਪਲੇਟਾਂ ਤਿਆਰ ਕਰੀਆਂ ਹੋਈਆਂ ਨੇ।
ਜਾਲੀ ਪਲੇਟਾਂ ਤਿਆਰ ਕਰਾਈਆਂ ਹੋਈਆਂ ਨੇ ਬੰਦੇ ਕੋਲੇ।
ਠੀਕ ਹੈ। ਇਹ ਨੰਬਰ ਕਿਸੇ ਪਲਟੀਨੇ ਮੋਟਰਸਾਈਕਲ ਤੇ ਸ਼ੋਅ ਕਰ ਰਿਹਾ।
ਠੀਕ ਹੈ।
ਜਿਹੜਾ ਇਹ ਨੰਬਰ ਲਾਇਆ ਹੋਇਆ।
ਠੀਕ ਹੈ।
ਹੈਗਾ ਇਹਨਾਂ ਕੋਲ ਉਹਨਾਂ ਕੋਲ ਸੀਟੀ 100 ਬੰਦੇ ਬੈਠੇ ਨੇ ਦੋ ਜਿਹੜੇ ਮੌਕੇ ਤੇ ਬਰਾਮਦ ਕਰੇ ਨੇ।
ਸੀਟੀ 100 ਮੋਟਰਸਾਈਕਲ। ਤੇ ਮੌਕੇ ਤੇ ਜਿਹੜੇ ਬੰਦੇ ਉਰੇ ਇਸ ਟਾਈਮ ਬੰਦ ਘਰ ਦੇ ਵਿੱਚ ਪਾਏ ਗਏ ਸੀ, ਉਹ ਬੰਦੇ ਇੱਥੇ ਹਾਜ਼ਰ ਨੇ।
ਠੀਕ ਹੈ।
ਇਹਨਾਂ ਬਾਈਆਂ ਨੇ ਫੜੇ ਨੇ, ਨਾਲ ਅਸੀਂ ਆਏ ਸੀ ਇਹਨਾਂ ਦੇ, ਇਹਨਾਂ ਨੇ ਸਾਨੂੰ ਪਹਿਲਾਂ ਫੋਨ ਕਰਕੇ ਘਟਨਾ ਦੀ ਜਾਣਕਾਰੀ ਦਿੱਤੀ ਹੈ।
ਠੀਕ ਹੈ।
ਵੀ ਐਂ ਕਰਕੇ ਬਾਈ ਤੁਹਾਡੇ ਪਿੰਡ ਦੇ ਬੰਦੇ ਨੇ, ਸਾਨੂੰ ਆਹ ਸੂਹ ਮਿਲੀ ਹੈ। ਮੈਂ ਕਿਹਾ ਬਾਈ ਆਓ, ਕੋਈ ਗੱਲ ਨਹੀਂ, ਆਪਾਂ ਨਾਲ ਤੁਹਾਡੀ ਮਦਦ ਕਰਾਂਗੇ।
ਠੀਕ ਹੈ। ਠੀਕ ਹੈ।
ਅੱਜ ਜਦੋਂ ਆਪਣੇ ਕਣਕਾਂ ਵਿਹਲੇ ਹੋ ਜਾਂਦੇ ਨੇ, ਉਦੋਂ ਇਹ ਚੋਰੀਆਂ ਕਰਦੇ ਨੇ, ਪਰ ਸਾਡੀ ਮੋਟਰ ਚੱਕੀ ਗਈ।
ਠੀਕ ਹੈ। ਠੀਕ ਹੈ।
ਇੱਥੇ ਵੀ ਬਾਈ ਆਪਣੇ ਪਿੰਡ ਦੇ ਘੱਟੋ ਘੱਟ 10-15 ਬੰਦੇ ਖੜੇ ਨੇ ਵਿਚਾਰੇ ਜਿਨ੍ਹਾਂ ਦਾ ਸਮਾਨ ਚੋਰੀ ਹੋਇਆ।
ਠੀਕ ਹੈ।
ਤੇ ਤਾਰਾਂ ਵਿਚਾਰਿਆਂ ਦੀਆਂ ਵੱਢੀਆਂ ਗਈਆਂ ਨੇ, ਕਿਸੇ ਦੀ 100 ਫੁੱਟ ਹੈ, ਕਿਸੇ ਦੀ 300 ਫੁੱਟ ਹੈ, ਕਿਸੇ ਦੀ 200 ਫੁੱਟ ਹੈ, ਕਿਸੇ ਦੀ 50 ਫੁੱਟ ਹੈ। ਇਹਦੀ ਵਿਚਾਰੇ ਦੀ ਮੋਟਰ ਵੀ ਚੱਕੀ ਗਈ ਆ ਬਾਈ ਪਹਿਲਾਂ।
ਠੀਕ ਹੈ।
ਹੋ ਸਕਦਾ ਮੋਟਰ ਵੀ ਇਹਨਾਂ ਚੋਂ ਆਵੇ।
5000 ਰੁਪਇਆ ਲਾ ਕੇ ਲਿਆਇਆ ਕਿਹੋ ਜਿਹਾ ਹੋਰ ਹੈ ਸਾਰੀਆਂ
ਮੈਂ ਬਈ 36,000 ਦੀ ਤਾਰ ਪਾਈ ਆ ਲਿਆ ਕੇ।
ਠੀਕ ਹੈ।
36,000 ਦੀ ਬਈ। ਪਰ ਸਾਨੂੰ ਐ ਹੋ ਗਿਆ, ਤਾਰ ਤਾਂ ਪਾਉਣ ਵਾਲੀ ਪਾਤੀ, ਮੈਂ ਕਿਹਾ ਚੋਰ ਤਾਂ ਫੜਾਂਗੇ।
ਸਹੀ ਗੱਲ ਆ ਬਾਈ, ਮਿਹਨਤ ਨਾਲ ਪੈਸਾ।
5 ਮਿੰਟਾਂ 'ਚ ਸਾਨੂੰ ਕਿਤੋਂ।
ਹਾਂਜੀ, ਤੇ ਬਹੁਤ ਸਾਰੀਆਂ ਪਿੰਡ ਗੰਢੂਆਂ ਦੇ ਵਿੱਚ ਚੋਰੀਆਂ ਹੋਈਆਂ ਨੇ। ਪਿਛਲੇ ਮੌਕੇ ਤੇ ਆਪਾਂ ਕਹਿ ਲਈਏ ਘੱਟ ਤੋਂ ਘੱਟ 100 ਤੋਂ ਵੱਧ ਕੇਬਲ ਆ ਜਿਹੜੀ ਉਹ ਚੋਰੀ ਹੋਈ ਹੈਗੀ। ਤੇ ਅੱਜ ਮੌਕੇ ਤੇ ਹਾਲਾਤ ਆ ਜਿਹੜੇ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋਗੇ। ਪੰਚਾਇਤ ਮੈਂਬਰਾਂ ਨੇ ਜਿਹੜਾ ਅੱਜ ਪਿੰਡ ਖੋਖਰ ਤੋਂ ਮੁੰਡਾ ਆਇਆ ਸੀ, ਉਹਨੂੰ ਸੀਆਈਡੀ ਹੋਈ ਸੀ, ਪਤਾ ਲੱਗ ਰਿਹਾ ਸੀਗਾ ਦਿਨ ਦਿਹਾਕੇ ਤਾਰ ਚੋਰੀ ਕਰਕੇ ਇੱਥੇ ਬਾਈ ਅੱਡਾ ਬਣਾਇਆ ਹੋਇਆ ਸੀ ਇਹਨਾਂ ਨੇ, ਜਿੱਥੋਂ ਬਹੁਤ ਸਾਰਾ ਸਮਾਨ ਆ ਜਿਹੜਾ ਮਿਲਿਆ, ਘੱਟ ਤੋਂ ਘੱਟ ਪਿਛਲੇ 6 ਮਹੀਨਿਆਂ ਦੇ ਵਿੱਚ ਜਿਹੜਾ ਚੋਰੀ ਹੋਇਆ ਗਿਆ ਸੀਗਾ।
ਅੱਜ ਤਾਂ ਛਾਣਬੀਣ ਹੋਊਗੀ, ਸਮਾਨ ਹੋਰ ਵੀ ਮਿਲਣਾ ਬਾਈ।
ਅੱਛਾ।
ਤਾਂ ਜੀ ਤਾਰ ਮਚਾਈ ਹੋਈ ਉੱਤੇ ਮਿੱਟੀ ਪਾ ਕੇ।
ਤੇ ਅੱਗੇ ਬਾਈ ਫਿਰ ਹੁਣ ਕੀ ਕਾਰਵਾਈ ਕਰਾਉਣੀ ਚਾਹੋਗੇ?
ਕਾਰਵਾਈ ਮੁਲਾਜ਼ਮ ਬੁਲਾਏ ਨੇ, ਪੁਲਿਸ ਆ ਰਹੀ ਹੈਗੀ।
ਠੀਕ ਹੈ।
ਉਹਨਾਂ ਤੋਂ ਅਸੀਂ ਛਾਣਬੀਣ ਕਰਵਾਉਣੀ ਹੈ ਹੋਰ ਵੀ, ਕਹਿ ਕੇ ਵੀ ਇਹਨਾਂ ਨੂੰ ਇਹਨਾਂ ਤੋਂ ਹੀ ਕਰਵਾਓ। ਇਹਨਾਂ ਦੇ ਜਿਹੜੇ ਅੰਦਰ ਤੂੜੀ ਪਈ ਆ, ਡੰਗਰ ਨਹੀਂ ਪਸ਼ੂ ਨਹੀਂ, ਤੂੜੀ ਸਿਰਫ ਹੋ ਸਕਦਾ ਸਮਾਨ ਲੁਕਾਉਣ ਖਾਤਰ ਹੀ ਰੱਖੀ ਹੋਵੇ।
ਠੀਕ ਹੈ।
ਠੀਕ ਹੈ, ਉਹਦੀ ਜਿਹੜੀ ਛਾਣਬੀਣ ਹਜੇ ਹੋਊਗੀ, ਖਬਰਾਂ ਹੋਰ ਇਹਨਾਂ ਕੋਲੋਂ ਕੀ ਕੀ ਮਿਲਣਾ ਹਜੇ। ਕੋਈ ਵੱਡੀ ਵਾਰਦਾਤ ਨੂੰ ਅੰਜਾਮ ਦੇਣਾ, ਖਬਰਾਂ ਨੇ ਕੀ।
ਤੇ ਆਜੋ ਦੋਸਤੋ, ਤੁਹਾਨੂੰ ਦਿਖਾ ਦਿੰਦਾ ਜਿਵੇਂ ਬਾਈ ਹੋਰੀ ਕਹਿੰਦੇ ਨੇ, ਹਜੇ ਤਾਂ ਬਾਈ ਕਿਸਾਨ ਭਰਾ ਸਾਰੇ ਆਈ ਜਾਂਦੇ ਆ, ਖੇਤਾਂ ਵਾਲੇ, ਜੋ ਘਰਾਂ ਵਾਲੇ, ਜੋ ਵੀ ਸਮਾਨ ਚੋਰੀ ਹੋਇਆ ਤੀਗਾ, ਜਿਹੜਾ ਕਿਸਾਨ ਆ ਜਾਂਦਾ ਉਰੇ ਦੇਖ ਲੈਂਦੇ ਨੇ ਵੀ ਆਹ ਸਮਾਨ ਸਾਡਾ ਹੈਗਾ ਹਨਾ, ਪਛਾਣ ਲੈਂਦੇ ਨੇ, ਕਿਉਂਕਿ ਸਕਦਾ 6 ਮਹੀਨੇ ਪੁਰਾਣਾ ਜਿਹੜਾ ਸਮਾਨ ਆ ਚੋਰੀ ਹੋਇਆ ਹੋਇਆ, ਉਹ ਤੂੜੀ ਵਿੱਚ ਦੱਬਿਆ ਹੋਵੇ ਕਾ ਉਰਾਂ ਪਰਾਂ ਰੱਖਿਆ ਹੋਵੇ। ਤੇ ਬਾਕੀ ਦੋਸਤੋ ਤੁਹਾਨੂੰ ਮੈਂ ਸ਼ੇਅਰ ਕਰਾਂਗੇ, ਹੋ ਸਕਦਾ ਵਿੱਚ ਰੇਹੜੀਆਂ ਵੀ ਚੋਰੀ ਹੋਈਆਂ ਨੇ, ਰੇਹੜੀਆਂ ਵੀ ਕਹਿੰਦੇ ਹੋ ਸਕਦਾ ਰੇਹੜੀਆਂ ਵੀ ਉਹਨੂੰ ਘੱਟ ਤੋਂ ਘੱਟ 6 ਮਹੀਨਿਆਂ ਦੇ ਵਿੱਚ ਜਿਹੜਾ ਸਮਾਨ ਚੋਰੀ ਹੋਇਆ ਉਹ ਪਤਾ ਲੱਗੂਗਾ। ਪਤੀਲੀ ਪਈ ਆ ਤੇ ਆਹ ਹਲੀ ਆ ਜਿਹੜੀ ਚੋਰੀ ਹੋਈ ਹੋਈ ਆ। ਖੁਰਪੇ ਬਾਈ ਕੁਛ ਨਹੀਂ ਛੱਡਦੇ ਹੈਗੇ ਖੇਤਾਂ ਦੇ ਲਵੇ ਲਾਉਣੇ, ਖੇਤਾਂ ਦੇ ਵਿੱਚ ਕੇਬਲਾਂ ਕੀ, ਸਮਾਨ ਕੀ, ਮੰਜੇ ਵੀ ਨਹੀਂ ਛੱਡੇ ਹੈਗੇ ਖੇਤਾਂ ਦੇ ਵਿੱਚ। ਆਹ ਪੱਤੀਆਂ ਪਈਆਂ ਨੇ, ਪੱਤੀਆਂ ਵੀ, ਮੰਜਾ ਪਿਆ ਗਾ ਤੇ ਇੱਥੇ ਕੇਬਲਾਂ ਫੂਕੀਆਂ ਜਾਂਦੀਆਂ ਸੀਗੀਆਂ। ਤੇ ਆ ਹੋ ਸਕਦਾ ਰੇਹੜੀ ਵੀ ਕਹਿੰਦੇ ਚੋਰੀ ਦੀ ਹੋਵੇ। ਬਹੁਤ ਸਮਾਨ ਮਿਲਿਆ, ਕੀ ਕੁ- ਮੋਰੀਆਂ ਪੱਟੀਆਂ ਹੋਈਆਂ ਮਿਲੀਆਂ ਨੇਗੀਆਂ।
ਉਹ ਤੇ ਪੱਤੀ ਉਹ ਬਾਈ ਦੀ ਆ ਵੀ ਬਣਾ ਵੀਡੀਓ ਦੀ।
ਆ ਬਾਕੀ ਆ ਕੇ ਕਿਸਾਨ ਭਰਾ ਆਪਦਾ ਸਮਾਨ ਆ ਜਿਹੜਾ ਉਹ ਦੇਖੀ ਜਾਂਦੇ ਨੇ ਕਿ ਫਰੋਲੀ ਜਾਂਦੇ ਨੇ, ਕਿਉਂਕਿ ਪਛਾਣ ਆਈ ਜਾਂਦੇ ਆ ਜਿਹੜੇ ਸਮਾਨ ਦੀ। ਜਿਹੜਾ ਵੀ ਕਿਸਾਨ ਆਉਂਦਾ ਉਹ ਅੱਧ ਤੋਂ ਵੱਧ ਸਮਾਨ ਆ ਜਿਹੜਾ ਉਰੇ ਚੋਰੀ ਦੀ ਹੈਗਾ। ਦੇਖ ਸਕਦੇ ਹੋ ਤੁਸੀਂ ਸਾਹਮਣੇ ਬਈ ਆਹ ਹਲੀ ਪਈ ਹੈਗੀ, ਇਹ ਵੀ ਖੇਤੋਂ ਚੱਕ ਕੇ ਲਿਆਏ, ਨਾਲੇ ਤਾਰ ਵੱਢ ਕੇ ਲਿਆਏ, ਹਲੀ ਲਿਆਏ ਨੇ, ਪਤੀਲੀ ਲਿਆਏ, ਨਾਲੇ ਚੱਕ ਲਿਆਏ ਮੰਜਾ, ਮੰਜਾ ਉਹ ਸਾਹਮਣੇ ਪਿਆ ਹੈਗਾ। ਇਹ ਕਿਸਾਨ ਭਰਾ ਨੇ ਅੱਜ ਪਤਾ ਲੱਗਿਆ ਸੀ ਇਹਨਾਂ ਨੂੰ ਵੀ ਸਾਡੀ ਘੱਟ ਤੋਂ ਘੱਟ ਕੇਬਲ ਵੱਢ ਲਏ, ਕੇਬਲ ਵੱਢ ਕੇ ਮਗਰੀ ਉਹਨਾਂ ਨੂੰ ਪਤਾ ਲੱਗ ਗਿਆ ਤੇ ਹਜੇ ਸਮਾਨ ਆ ਜਿਹੜਾ ਉਹ ਸਿਆਣੀ ਜਾਂਦੇ ਨੇਗੇ ਤੇ ਖੋਖਰ ਤੋਂ ਵੱਢ ਕੇ ਲਿਆਏ ਸੀ। ਬਾਕੀ ਆਹ ਕੁਹਾੜੀਆਂ ਕੁਹੜੀਆਂ ਪਈਆਂ ਨੇਗੇ ਸਾਰੀਆਂ ਹਨਾ ਇੱਥੇ। ਬਾਕੀ ਦੋਸਤੋ, ਜਿਹੜਾ ਵੀ ਕੋਈ ਵੀਡੀਓ ਦੇਖਦਾ, ਆਪਣੀ ਚੀਜ਼ ਜ਼ਰੂਰ ਪਛਾਣ ਲਿਓ, ਕਿਉਂਕਿ ਆਹ ਦੇਖ ਲਓ ਨਵੀਆਂ ਪੱਤੀਆਂ, ਮੈਨੂੰ ਲੱਗਦਾ ਇਹ ਖਰਾਦਾਂ ਖਰੂਦਾਂ ਤੋਂ ਚੋਰੀਆਂ ਕਰੀਆਂ ਹੋਈਆਂ ਨੇ, ਜਮਾਂ ਨਵੀਆਂ ਪੱਤੀਆਂ ਨੇ। ਆਹ ਦੇਖ ਲਓ, ਜਿਹੜੀ ਚੀਜ਼ ਫਸਦੀ ਆ ਨਸ਼ਾ ਖਾਣ ਵਾਲਿਆਂ ਨੇਗੇ, ਉਹੀ ਚੀਜ਼ ਚੋਰੀ ਕਰਕੇ ਲੈ ਆਉਂਦੇ ਨੇ। ਆਹ ਦੇਖੋ ਬਈ ਨਵੀਆਂ ਪੱਤੀਆਂ, ਇਹ ਆਪਦੀ ਸਿਆਣ ਲਿਓ। ਬਹੁਤ ਸਾਰਾ ਸਮਾਨ ਆ, ਉਰੇ ਆ ਕੇ ਜ਼ਰੂਰ ਦੇਖੋ। ਪਿੰਡ ਗੰਢੂਆਂ ਦੇ ਵਿੱਚ, ਜ਼ਿਲ੍ਹਾ ਸੰਗਰੂਰ ਦੇ ਵਿੱਚ ਚੋਰ ਆ ਜਿਹੜੇ ਉਹ ਫਸੇ ਨੇ ਅੱਜ। ਜਿਹੜੇ ਆਲੇ ਦੁਆਲੇ ਦੇ ਏਰੀਆ ਵਾਲੇ ਆ ਕੇ ਉਰੇ ਸਮਾਨ ਜ਼ਰੂਰ ਪਛਾਣੋ, ਬਹੁਤ ਸਾਰਾ ਚੋਰੀ ਦਾ ਸਮਾਨ ਵੀ ਮਿਲਿਆ ਹੈਗਾ। ਆ ਬਾਈ ਹੋਰੀ ਫਤਿਹਗੜ੍ਹ ਤੋਂ ਆਏ ਨੇ ਬਾਈ, ਤਾਰਾਂ ਇਹਨਾਂ ਦੀ ਵੀ ਪਿੰਡ ਚੋਰੀ ਹੋਈਆਂ ਨੇ। ਬਾਈ, ਤੁਹਾਡੇ ਪਿੰਡ ਕਦੋਂ ਕੁ ਚੋਰੀ ਹੋਈ ਹੈਗੀ?
ਸਾਡੇ ਬਈ ਰਾਤ ਹੋਈ ਹੈ।
ਠੀਕ ਹੈ। ਤੁਹਾਨੂੰ ਬਾਈ ਹੁਣ ਕਿਵੇਂ ਪਤਾ ਲੱਗਿਆ ਵੀ ਗੰਢੂਆਂ ਕੀ ਗੱਲ ਹੋ ਗਈ ਵੀ ਆਪਾਂ ਜਾਈਏ ਉੱਥੇ?
ਸਾਨੂੰ ਬਈ ਆਹ ਮਿੱਤਰ ਆਪਣਾ, ਅਸੀਂ ਬਾਹਰ ਠੇਕੇ ਦਿੱਤਾ ਜਿਹਨੂੰ।
ਠੀਕ ਹੈ।
ਉਹਨੇ ਫੋਨ ਕਰਿਆ ਸਾਨੂੰ।
ਠੀਕ ਹੈ।
ਅਸੀਂ ਨਾਲ ਦੀ ਨਾਲ, ਆਹ ਤਾਏ ਦਾ ਮੁੰਡਾ ਹੈ।
ਠੀਕ ਹੈ।
ਤੇ ਸਾਡੇ ਦੋਨਾਂ ਦੀ ਜੋ ਹੋਈ ਹੈ ਚੋਰੀ, ਇੱਕ ਤਾਂ ਮਤਲਬ ਕਿ ਪਹੀ ਦੇ ਖੱਬੀ ਸਾਈਡ ਹੈ।
ਠੀਕ ਹੈ।
ਇੱਕ ਸੱਜੀ ਸਾਈਡ।
ਕਿੰਨੀ ਕਿੰਨੀ ਤਾਰ ਲੈ ਆਏ ਬਾਈ?
ਸਾਡੀ ਬਾਈ ਲੈ ਘੱਟੋ ਘੱਟ 50-50 ਫੁੱਟ ਵੀਰੇ।
50-50 ਫੁੱਟ ਤਾਰ ਲੈ ਆਏ ਪਿੰਡ ਫਤਿਹਗੜ੍ਹ ਤੋਂ?
ਡਬਲ, ਹਾਂ।
ਡਬਲ, ਠੀਕ ਹੈ।
ਆਹ ਗੰਢੂਆਂ ਦੇ ਪਿੰਡ ਹੀ ਦੱਸਦੇ ਆ ਬਾਈ, ਤੁਹਾਡੇ ਸਾਹਮਣੇ ਸਾਰਾ ਕੁਝ ਦਿਖਾਇਆ ਤੁਹਾਨੂੰ।
ਠੀਕ ਹੈ।
ਸਾਰਾ ਕੁਝ ਦਿਖਾ ਦਿੰਦੇ ਆਪਾਂ।
ਹਾਂ, ਖੋਖਰ ਵਾਲੇ ਮੁੰਡੇ ਨੇ ਵੀ ਦਿਖਾਈਆਂ ਨੇ ਉਦਾਂ ਵੀ, ਉਹ ਕਹਿੰਦੇ ਫੋਟੋ ਦੇ ਵਿੱਚ ਉਹ ਟੀ-ਸ਼ਰਟ ਵੀ ਉਹ ਲਈ ਫਿਰਦੇ ਨੇ।
ਹਾਂ ਵੀਰੇ, ਆਹ ਦੇਖੋ।
ਆਹ ਦੋਸਤੋ ਦੇਖ ਸਕਦੇ ਹੋਗੇ, ਇਹੀ ਬੰਦਾ, ਇਹੀ ਇਹਨਾਂ ਦੇ ਪਿੰਡ ਚੋਰੀ ਕਰਕੇ, ਆਹ ਦੇਖੋ, ਆਹ ਪੰਡ ਰੱਖ ਰੱਖੀ ਆ ਬਈ ਵਿਚਾਲੇ ਕੇਬਲਾਂ ਦੀ। ਰਾਤ ਵੀ ਚੋਰੀ ਹੋਈਆਂ ਨੇਗੀਆਂ, ਫਤਿਹਗੜ੍ਹ ਤੋਂ ਨੇ ਕਹਿੰਦੇ ਬੰਦਾ। ਆਹ ਫਤਿਹਗੜ੍ਹ ਤਾਂ ਸਿਆਣਿਆ ਗਿਆ, ਪਹਿਲਾਂ ਇਹਨੂੰ ਸ਼ੱਕ ਸੀਗੀ, ਹੁਣ ਪਰ ਇਹ ਸਿਆਣ ਲਿਆ ਇਹਨਾਂ ਨੇ ਤੇ ਸ਼ਰਟ ਵੀ ਮਿਲ ਗਈ। ਤੇ ਬਾਕੀ ਦੋਸਤੋ ਬਾਈ ਹੋਰਾਂ ਨੂੰ ਪੁੱਛਦੇ ਆ, ਬਾਈ ਹੁਣ ਤੁਸੀਂ ਕੀ ਕਾਰਵਾਈ ਚਾਹੁੰਦੇ ਹੋਗੇ ਪ੍ਰਸ਼ਾਸਨ ਵੱਲੋਂ?
ਪ੍ਰਸ਼ਾਸਨ ਵੱਲੋਂ ਬਾਈ ਇਹਨਾਂ ਨੂੰ ਪੁਲਿਸ ਤਾਂ ਕੋਈ ਸ਼ੈ ਦਿੰਦੀ ਨਹੀਂ, ਉਹਦਾ ਪਤਾ ਹੀ ਹੈ, ਉਹ ਤਾਂ ਪੈਸੇ ਲੈ ਕੇ ਛੱਡ ਦੂ।
ਹਾਂਜੀ।
ਇਹ ਤਾਂ ਆਪ ਹੀ ਕਰਨਾ ਪੈਣਾ ਬਾਈ ਇਹਨਾਂ ਦਾ ਕੁਝ।
ਠੀਕ ਹੈ। ਤੇ ਬਾਈ
ਸਾਰਾ ਸਮਾਨ ਹੈ, ਤੁਸੀਂ ਲਾ ਲਓ, ਦੋ ਕਮਰੇ ਭਰੇ ਪਏ ਇਹਨਾਂ ਦੇ।
ਹਾਂ।
ਆਹ ਵੀ ਦਿਖਾਓ ਤੁਸੀਂ।
ਠੀਕ ਹੈ। ਇੱਥੇ ਬਾਈ ਚੋਰ ਅੱਗ, ਜਿਹੜੀਆਂ ਕੇਬਲਾਂ ਚੋਰੀ ਕਰਕੇ ਲਿਆਉਂਦੇ ਨੇ ਉੱਥੋਂ, ਉਰੋਂ ਪਿਘਲਾ ਕੇ ਤਾਂਬਾ ਲੈ ਜਾਂਦੇ ਨੇ ਅੱਗ ਲਾ ਕੇ।
ਅੱਗ ਲਾ ਕੇ ਗਏ ਆ।
ਹੋਰ ਬਾਈ ਤੁਹਾਡੇ ਪਿੰਡ ਕਿੰਨੀ ਕੁ ਚੋਰੀ ਹੋਈ ਹੈਗੀ?
ਬਾਈ ਚੋਰੀ ਤਾਂ ਬਹੁਤ ਜ਼ਿਆਦਾ ਹੁੰਦੀ ਹੈ।
ਠੀਕ ਹੈ।
ਜਦੋਂ ਪਤਾ ਹੋਣ ਲੱਗਿਆ ਹੈ।
ਠੀਕ ਹੈ।
ਮਤਲਬ ਕਿ ਪਤਾ ਤਾਂ ਇਹ ਪਹਿਲਾਂ ਵੀ ਸਾਡੇ ਪਿੰਡ ਵਾਲੇ ਘੱਟੋ ਘੱਟ ਬਹੁਤ ਵਾਰੀ ਚੋਰੀ ਕਰਦੇ।
ਮੰਨਦੇ ਨਹੀਂ ਹੁੰਦੇ ਨਾ ਜਦੋਂ ਬਾਈ, ਇਹ ਤਾਂ ਗੱਲ ਹੈਗੀ।
ਮੰਨ ਵੀ ਜਾਂਦੇ ਆ, ਪਰ ਕੁਝ ਪੁਲਿਸ ਦੇ ਵਿੱਚ ਕਰਦੇ ਨੇ, ਦੁਬਾਰੇ ਫੇਰ ਆ ਜਾਂਦੇ ਆ।
ਠੀਕ ਹੈ।
ਬਹੁਤ ਵਾਰੀ, ਬਹੁਤ ਵਾਰੀ ਹੋ ਗਈ, ਅੱਡੇ ਤੇ ਵੀ ਚੋਰੀ ਹੋਈ ਹੈ ਦੋ ਆਹ ਕੇਬਲਾਂ ਕੂਬਲਾਂ ਦਾ ਪਤਾ ਹੀ ਨਹੀਂ ਕਿੰਨੇ ਕੁ ਵਾਰੀ ਹੋ
ਠੀਕ ਹੈ, ਠੀਕ ਹੈ। ਇਹ ਤਾਂ ਗੱਲ ਹੈਗੀ ਆ। ਜਿਵੇਂ ਬਾਈ ਆਹ ਰੇਹੜੀ ਖੜੀ ਆ, ਇਹ ਵੀ ਕਹੀ ਜਾਂਦੇ ਆ ਕਿ ਮਤਲਬ ਕਿ ਮੇਦਿਆਸ ਦੀ ਹੈਗੀ।
ਹੋ ਸਕਦੀ ਹੈ।
ਮੇਦਿਆਸ ਦੇ ਹੈਗਾ ਭਰਾ, ਉਹ ਆ ਰਿਹਾ ਹੈਗਾ, ਸਿਆਣ ਰਹੇ ਨੇ ਬਹੁਤ ਸਾਰੇ ਕਿਸਾਨ ਭਰਾ ਆ ਕੇ ਸਿਆਣ ਰਹੇ ਨੇ ਵੀ ਆਪਦਾ ਸਮਾਨ ਹੋ ਸਕਦਾ ਸਾਡਾ ਵੀ। ਇਹ ਰੇਹੜੀ ਵੀ ਚੋਰੀ ਦੀ ਹੈਗੀ।
ਹੋ ਸਕਦੀ।
ਬਾਕੀ ਰਾਤ ਪਿੰਡ ਗੰਢੂਆਂ ਚੋਂ ਵੀ ਕੇਬਲਾਂ ਚੋਰੀ ਹੋਈਆਂ ਨੇਗੀਆਂ, ਦੌਲੇਵਾਲ ਤੋਂ ਵੀ ਚੋਰੀ ਹੋਈਆਂ ਨੇ, ਸੰਗਤਪੁਰੇ ਤੋਂ ਵੀ ਚੋਰੀਆਂ ਨੇ, ਬਾਈ ਹੋਰੀ ਫਤਿਹਗੜ੍ਹ ਤੋਂ ਵੀ ਆ ਰਹੇ ਨੇ।
3-4 ਦਿਨ ਹੋ ਗਏ ਬਾਈ।
ਬਾਈ 3-4 ਦਿਨ ਹੋ ਗਏ ਇਹਨਾਂ ਨੇ ਖੌਰੂ ਪਾ ਰੱਖਿਆ ਸੀ ਆਲੇ ਦੁਆਲੇ, ਅੱਜ ਫੜੇ ਗਏ ਨੇ। ਦੇਖਦੇ ਆ ਅੱਗੇ ਪ੍ਰਸ਼ਾਸਨ ਕੀ ਕਾਰਵਾਈ ਕਰਦਾ ਹੈਗਾ ਜਾਂ ਪਿੰਡ ਵਾਲੇ ਕੋਈ ਕਾਰਵਾਈ ਕਰਦੇ ਨੇ। ਘੱਟ ਤੋਂ ਘੱਟ ਚਾਰ ਪੰਜ ਪਿੰਡਾਂ ਦੇ ਜਿਹੜੇ ਪੱਤੀਆਂ, ਬਹੁਤ ਪੱਤੀਆਂ ਬਾਈ, ਭਰਿਆ ਪਿਆ ਹੈਗਾ ਸਮਾਨ ਨਾਲ ਇੱਥੇ। ਬਾਕੀ ਇੱਥੇ ਆ ਕੇ ਦੇਖੋ ਕੀ ਕੀ ਚੋਰੀ ਹੋਇਆ ਹੈਗਾ, ਕੀ ਕੀ, ਇਹ ਦੇਖ ਲਓ ਬਾਈ, ਕਰ ਰਹੇ ਨੇ ਕਾਰਵਾਈ।
ਕਿੰਨਾ ਦਾ ਮੰਜਾ ਇਹ? ਮੰਜਾ ਕਿੰਨਾ ਤੁਹਾਡਾ ਮੰਜਾ ਜੀ?
ਆ ਸਾਡਾ। ਸਾਡਾ ਮੰਜਾ।
ਕਿੱਥੋਂ ਚੋਰੀ ਹੋਇਆ ਸੀ ਇਹ? ਖੇਤੋਂ?
ਦੌਲੇ ਵਾਲੇ ਰਾਹ ਤੋਂ।
ਠੀਕ ਆ, ਖੇਤੋਂ ਚੋਰੀ ਹੋਇਆ। ਆ ਬਾਪੂ ਦਾ ਮੰਜਾ ਜੀ, ਦੌਲੇ ਵਾਲੇ ਰਾਹ ਤੋਂ ਮੰਜਾ ਚੋਰੀ ਹੋਇਆ ਸੀ ਖੇਤੋਂ। ਬਾਕੀ ਮੌਕੇ ਤੇ ਜਿਹੜੀ ਪੁਲਿਸ ਆ ਜਾਂ ਪਹੁੰਚ ਗਈ ਆ, ਦੇਖ ਸਕਦੇ ਹੋ। ਬਾਕੀ ਹੋਰ ਸਮਾਨ ਵੀ ਬਹੁਤ ਆ ਉਰੇ, ਕੁਹਾੜੀਆਂ ਕੂੜੀਆਂ, ਪੱਤੀਆਂ ਪੁੱਤੀਆਂ। ਇੱਕ ਤਾਂ ਹਲੀ ਆ ਪਤੀਲੀ ਦੀ।
ਹਲੀ ਇੱਥੇ ਆ ਗਈ ਬਾਈ। ਪਤੀਲੀ ਇੱਥੇ ਆ ਗਈ, ਅੰਦਰ ਮੰਜਾ ਪਿਆ ਇਹਨਾਂ ਦਾ।
ਇਹ ਕਿੰਨਾ ਦੀ ਹੈ?
ਚਮਕੌਰ ਦੀ ਭਗਤੇ ਕੇ ਦੀ।
ਅੱਛਾ, ਇਹਦੀ ਹੈਗੀ।
ਹਾਂ।
ਪਤੀਲੀ ਤੇ ਆ।
ਫੇਰ ਅੰਦਰ ਉਧਰ ਤਾਰਾਂ ਮਚਾਈਆਂ ਹੋਈਆਂ ਸੀ ਜਿੱਥੇ, ਉੱਥੇ ਤਾਰਾਂ ਦੇ ਪ੍ਰੂਫ ਮਿਲੇ ਨੇ।
ਠੀਕ ਆ, ਅੰਦਰ ਮੰਜਾ ਪਿਆ।
ਆਹ ਨੰਬਰ ਪਲੇਟਾਂ ਮਿਲੀਆਂ ਨੇ ਜਿਹੜੀਆਂ ਦਲਾ ਲਾ ਕੇ ਘੁੰਮਦੇ ਨੇ, ਦੇਖੋ।
ਅੱਛਾ।
ਆ ਬਾਈ ਦੀ ਤਾਰ ਹੈ 340 ਫੁੱਟ।
ਮੇਰੀ ਲਿਆਏ ਨੇ ਬਾਈ, ਮੈਨੂੰ ਸੀਆਈਡੀ ਪਤਾ ਲੱਗੀ ਦੀ, ਮੈਂ ਅਸੀਂ ਬਸ ਸੀਆਈਡੀ।
ਪੱਕਾ ਪਤਾ ਲੱਗਿਆ ਸੀਗਾ। ਕਿਹੜਾ ਪਿੰਡ ਆ ਬਾਈ ਦਾ?
ਖੋਖਰਾ ਬਾਈ।
ਅੱਛਾ।
ਮੈਂ ਸੋਸ਼ਲ ਮੀਡੀਆ ਤੇ ਪਾਈ ਸੀਗੀ।
ਠੀਕ ਹੈ।
ਕੋਈ ਬੰਦੇ ਨੇ ਸਾਨੂੰ ਸੀਆਈਡੀ, ਆਪਾਂ ਨਾਂ ਤਾਂ ਕਾਹਨੂੰ ਦੱਸਣਾ, ਦੱਸਿਆ ਸੀਗਾ ਕਿ ਤਾਰ ਫੂਕਣ ਲੱਗ ਰਹੇ, ਅਸੀਂ 5 ਮਿੰਟ ਲੇਟ ਹੋ ਗਏ, ਉਹ ਲੰਘ ਗਏ।
ਠੀਕ ਹੈ।
ਇਹ ਅੰਦਰ ਫੜ ਲਏ ਸੀ ਨੇ, ਇਹ ਅੱਗ ਬੁਝਾ ਕੇ ਉੱਤੇ ਰੇਹੜੀ ਖੜਾ ਰੱਖੀ ਤੀ ਇਹਨਾਂ ਨੇ।
ਠੀਕ ਹੈ।
ਮਤਲਬ ਕਿ ਪਤਾ ਨਾ ਲੱਗੇ, ਜਦੋਂ ਅਸੀਂ ਫੂਕੀ ਉਹ ਅੱਗ ਵਰਗਾ ਹਜੇ ਵੀ ਹੁਣ ਮੱਚਣ ਲੱਗ ਰਿਹਾ। ਬਾਕੀ ਆ ਲੋਕਾਂ ਦੀਆਂ ਬਹੁਤ ਚੀਜ਼ਾਂ ਮਿਲ ਗਈਆਂ, ਕਿਸੇ ਦੀ ਮੰਜੇ ਮਿਲਦਾ, ਕਿਸੇ ਦਾ ਹਲੀਰੀ ਮਿਲਦੀ ਆ, ਕਿਸੇ ਦੀ ਆਹ ਮਿਲਦੇ ਆ।
ਠੀਕ ਹੈ।
ਹਜੇ ਹੋਰ ਵੀ ਚੋਰੀਆਂ
ਜਿਹੜੀ ਸ਼ਰਟ ਪਾਈ ਹੋਈ ਸੀ ਉਹਦੇ, ਉਹ ਜਿਹੜੀ ਸ਼ਰਟ ਪਾਈ ਹੋਈ ਸੀ ਉਹਦੇ, ਉਹ ਸ਼ਰਟ ਮਿਲੀ ਅੰਦਰੋਂ ਪਈ ਆ।
ਅੱਛਾ।
ਉਹ ਸ਼ਰਟ ਵੀ ਮਿਲੀ ਆ।
ਕੈਮਰੇ 'ਚ ਆਇਆ ਗੁੱਦਾ?
ਹਾਂ, ਜਿਹੜੀ ਕੈਮਰਿਆਂ 'ਚ, ਸੀਸੀਟੀਵੀ ਕੈਮਰੇ 'ਚ।